ਭਾਜੀ ਤੁਹਾਡਾ?
ਸਮੇਸ਼ ਤਿਰਮਾਨੀ।
ਕੀ ਘਟਨਾ ਵਾਪਰੀ ਹੈ?
ਧੀ ਟੈਂਟ ਅਹ, ਅਚਾਨਕ ਅੱਗ ਲੱਗੀ ਆ, ਕੋਈ ਪਤਾ ਨੀ ਲੱਗਾ। ਬਸੀ ਕਿਤੇ ਬਚਾਅ ਹੋਇਆ ਵਾ, ਯਾਨੀ ਕਿ ਮਸੀ ਕਿਤੇ ਬਾਹਰ ਨਿਕਲੇ ਆ, ਇੰਨਾ ਹੀ ਬਚਾਅ ਹੋ ਗਿਆ। ਯਾਨੀ ਕਿ ਨੁਕਸਾਨ ਕਾਫੀ ਹੋ ਗਿਆ, ਸਮਾਨ ਸਾਰਾ, ਯਾਨੀ ਕਿ ਲੱਖਾਂ ਸਮਾਨ ਸੜ ਕੇ ਸੁਆਹ ਹੋ ਗਿਆ ਵਾ ਤੇ ਸਾਰਾ ਕੁਝ, ਯਾਨੀ ਕਿ ਜੋ ਵਾਇਰਿੰਗ ਵੂਰਿੰਗ ਸਭ ਕੁਝ ਹੀ, ਅਹ, ਲੈਂਟਰ ਲੂੰਟਰ ਸਭ ਕੁਝ ਯਾਨੀ ਕਿ ਸੜ ਸੁੜ ਗਿਆ ਵਾ, ਅਹ, ਡਿੱਗ ਗਿਆ ਥੱਲੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਵੇਰੇ?
ਇਹ ਸਾਢੇ ਕੁ ਪੰਜ ਵਜੇ ਦੀ ਘਟਨਾ ਵਾ।
ਤੇ ਸਮਾਨ ਕੀ ਕੀ ਸੀਗਾ ਤੁਹਾਡਾ ਇਹਦੇ ਵਿੱਚ?
ਟੈਂਟ ਹਾਊਸ ਕਰੀਬ ਕਰੀਬ ਸਾਰੇ ਟੈਂਟ ਹਾਊਸ ਸੀਗਾ, ਟੇਬਲ, ਕੁਰਸੀਆਂ ਤੇ ਅਹ, ਪੰਡਾਲ ਸਭ ਕੁਝ ਸੀਗਾ ਵਿੱਚ।
ਅਮੂਮਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਅਮੂਮਨ ਬਾਰਾਂ ਚੌਦਾਂ ਲੱਖ ਦਾ ਟੈਂਟ ਦਾ, ਬਾਕੀ ਰਿਪੇਅਰਿੰਗ ਵਗੈਰਾ ਤੇ ਪਤਾ ਨਹੀਂ।
ਫਾਇਰ ਬ੍ਰਿਗੇਡ ਟਾਈਮ ਸਿਰ ਆ ਗਈ ਜੀ?
ਫਾਇਰ ਬ੍ਰਿਗੇਡ ਆ ਗਈ ਸੀ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਨੂੰ ਇਹ ਆ ਕਿ ਅ, ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਮੇਰਾ ਨਾਮ ਸੰਜੀਵ ਕੁਮਾਰ। ਅਚਾਨਕ ਮੇਰੀ ਭੈਣ ਦਾ ਆਪਣਾ ਫੋਨ ਆਇਆ ਸਾਢੇ ਕੁ ਪੰਜ ਵਜੇ ਵੀ ਘਰੇ ਅੱਗ ਲੱਗੀ ਆ, ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਅਸੀਂ ਫਾਇਰ ਬ੍ਰਿਗੇਡ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ, ਅੱਗ ਬੁੱਝ ਗਈ। ਚਲੋ ਘਰ ਦਾ ਨੁ- ਨੁਕਸਾਨ ਕਾਫੀ ਹੋਇਆ ਵਾ। ਘਰ ਸੜ ਕੇ ਸਾਰਾ ਸੁਆਹ ਹੋ ਗਿਆ। ਢਿੱਡ ਦਾ ਸਮਾਨ ਸੀਗਾ ਉਹਨਾਂ ਦਾ, ਘਰ ਦੇ ਬੈੱਡ ਸੀ, ਹੋਰ ਸਮਾਨ, ਲੈਂਟਰ ਪਾੜ ਗਿਆ ਵਾ। ਬਹੁਤ ਜ਼ਿਆਦਾ ਸਾਡੀ ਭੈਣ ਦਾ ਤੇ ਨੁਕਸਾਨ ਹੋਇਆ ਵਾ। ਅਸੀਂ ਫਿਰ ਮੰਗ ਕਰਦੇ ਆ ਵੀ ਇਹਨਾਂ ਕੋਲ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਨਾ, ਮੇਰਾ ਨਾਂ ਸੁਭਾਸ਼ ਚੰਦਰ ਜੀ।
ਹਾਂਜੀ, ਕੀ ਘਟਨਾ ਵਾਪਰੀ ਜੀ ਤੁਹਾਡੇ?
ਘਟਨਾ ਸਾਨੂੰ ਕੋਈ ਪਤਾ ਹੀ ਨਹੀਂ, ਮੈਨੂੰ ਤੇ ਅੰਦਰੋਂ ਕੱਢ ਕੇ ਲਿਆਏ, ਅਚਾਨਕ ਕਿਤੇ ਅੱਗ ਲੱਗ ਗਈ ਇਹ।
ਹਾਂਜੀ।
ਅੰਦਰੋਂ ਖਿੱਚ ਕੇ ਲਿਆਏ, ਮੇਰਾ ਸਾਰਾ ਸਰੀਰ ਸੜ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਅਮੂਮਨ?
ਨੁਕਸਾਨ ਤਾਂ ਹੁਣ ਪਤਾ ਲੱਗੂ ਕਿੰਨਾ ਕੁ ਨੁਕਸਾਨ, ਜਿੰਨਾ ਟੈਂਟ ਆ ਸਾਡਾ ਸਾਰਾ ਸੜ ਕੇ ਸੁਆਹ ਹੋ ਗਿਆ।
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਹੈਂ?
ਜਿਹੜਾ ਘਰ ਆ ਤੁਹਾਡਾ ਜਿੱਥੇ ਤੁਸੀਂ ਰਹਿੰਦੇ ਹੋ, ਉਹਦਾ ਕੀ ਨੁਕਸਾਨ ਹੋਇਆ ਜੀ?
ਮੈਂ ਪੁੱਤ ਨੂੰ ਪਤਾ ਨਹੀਂ ਕਿੰਨਾ, ਮੈਂ ਕੁੱਟਮੀਆਂ ਕੋ ਗੋਡੇ ਨਹੀਂ ਮੇਰੇ ਚੱਲਦੇ, ਮੈਂ ਤਾਂ ਕੱਢ ਕੇ ਮੈਨੂੰ ਚੱਕ ਕੇ ਲਿਆਏ ਮੁੰਡੇ।
ਠੀਕ ਹੈ ਜੀ।
ਇਹ ਅੱਗ ਦਾ ਪਤਾ ਕਿੱਦਾਂ ਲੱਗਿਆ ਤੁਹਾਨੂੰ ਜੀ?
ਨੁਕਸਾਨ ਹੈ?
ਅੱਗ ਦਾ ਪਤਾ ਕਿੱਦਾਂ ਲੱਗਿਆ ਤੁਹਾਨੂੰ?
ਅੱਗ ਦਾ ਮੈਨੂੰ ਤਾਂ ਮੈਨੂੰ ਮੇਰੀ ਭਰਜਾਈ ਵੀ ਮੈਂ ਇਹ ਉਹ ਮੈਨੂੰ ਕੱਢ ਕੇ ਲਿਆਈ, ਕਹਿੰਦੀ ਕਹਿੰਦੀ ਅੱਗ ਲੱਗ ਗਈ ਆ ਤੇ ਆਜੋ ਬਾਹਰ ਆਓ ਤੁਸੀਂ। ਮੇਰੇ ਕੋਲ ਤੁਰ ਹੀ ਨਹੀਂ, ਮੇਰੇ ਹੋਸ਼ ਹੀ ਉੱਡ ਗਏ ਕਿ ਕੀ ਭਾਣਾ ਵਰਤ ਗਿਆ ਇਹ। ਅਸੀਂ ਬੜੇ ਬੜੇ ਦਾ ਦਿਨ ਸੀਗਾ।
ਅੱਗ ਕਿਸ ਤਰ੍ਹਾਂ ਲੱਗੀ, ਤੁਸੀਂ ਕੋਈ ਪਤਾ ਤੁਹਾਨੂੰ ਕੁਛ?
ਹਾਂਜੀ।
ਅੱਗ ਕਿਸ ਤਰ੍ਹਾਂ ਲੱਗੀ ਇਹ?
ਕੁਛ ਪਤਾ ਨਹੀਂ ਕਿੱਦਾਂ ਲੱਗ ਗਈ ਹੈ।
ਤੇ ਫਿਰ ਫਾਇਰ ਬ੍ਰਿਗੇਡ ਵਾਲੇ ਆ ਗਏ ਸੀ ਮੌਕੇ ਤੇ?
ਆ ਗਏ, ਫਾਇਰ ਬ੍ਰਿਗੇਡ ਵਾਲੇ ਆ ਗਏ ਸੀਗੇ ਅੱਧਾ ਘੰਟੇ ਬਾਅਦ, ਪੌਣੇ ਘੰਟੇ ਬਾਅਦ ਆ ਗਏ ਮੇਰੇ ਖਿਆਲ ਨਾਲ।
ਇੰਨਾ ਟਾਈਮ?
ਤੇ ਤੁਸੀਂ ਤੁਸੀਂ ਕੀ ਸਰਕਾਰ ਕੋਲ ਮੰਗ ਕਰਦੇ ਹੋ, ਪ੍ਰਸ਼ਾਸਨ ਕੋਲ?
ਹੈਂ? ਤੇ ਸਰਕਾਰ ਕੋ ਮੇਰਾ ਦੇਖੋ, ਮੈਂ ਤੇ ਅਸੀਂ ਤੇ ਏਡੇ ਹੈ ਨਹੀਂ, ਮਾਤੜ ਮਾਤੜ ਸਾਥੀ ਆ। ਅੱਗੇ ਵੀ ਕਰਜ਼ਾ ਚੱਕ ਕੇ ਆਏ, ਭੈਣ ਸਮਾਨ ਪਾਇਆ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਉਹਨਾਂ ਤੋਂ?
ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਮਾਨ ਦਾ, ਕੋਈ ਮਕਾਨ ਦਾ, ਜੋ ਵੀ ਹੈਗਾ। ਸਰਕਾਰ ਨੂੰ ਚਾਹੀਦਾ ਸਾਡੀ ਮਦਦ ਕਰਨੀ।
ਮੇਰਾ ਨਾਮ ਬਲਜੀਤ ਸਿੰਘ ਹੈ ਤੇ ਮੈਂ ਫਾਇਰ ਬ੍ਰਿਗੇਡ ਸੁਲਤਾਨਪੁਰ ਲੋਧੀ ਡਿਊਟੀ ਕਰਦਾ ਤੇ ਅੱਜ ਸਵੇਰੇ ਸਾਢੇ ਕੁ ਪੰਜ ਵਜੇ ਅ, ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਹੈ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕਾਲ ਆਈ, ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਆ। ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ। ਮਾਲੀ ਨੁਕਸਾਨ ਕਾਫੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਂ ਨੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ।
ਸਟੋਰ ਕਾਹਦਾ ਸੀ? ਕਿਸ ਚੀਜ਼ ਦਾ?
ਇਹ ਸਾਰੇ ਸਟੋਰ ਸੀਗਾ ਟੈਂਟ ਦਾ, ਟੈਂਟ ਦਾ ਸਮਾਨ ਸੀ ਸਾਰਾ, ਵਿਆਹ ਸ਼ਾਦੀਆਂ ਵਾਲਾ, ਪਲੇਟਾਂ, ਕੈਟਰਿੰਗ, ਗਲਾਸ, ਕੁਰਸੀਆਂ, ਸਾਰਾ ਉਹ ਜਲ ਕੇ ਸੁਆਹ ਹੋ ਗਿਆ ਇਹਨਾਂ ਦਾ।
ਲਗਭਗ ਸਾਰਾ ਹੀ।
ਹਾਂਜੀ ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਆਗੂ ਪੂਰੀ ਤ- ਅ- ਅੱਗ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਅ, ਲਗਭਗ ਸੌ ਪਰਸੈਂਟ ਇਹਨੂੰ ਕਾਬੂ ਕਰ ਲਿਆ ਗਿਆ ਹੈ।